ਪੋਇਤ ਨਵਾਂ ਦੇ ਪਿੰਡ ਜਸਵਾਲੀ ਸਾਡੇ ਅੱਠ ਮੈਨ ਰਵੀ ਜੀ ਇਹਨਾਂ ਨੇ ਵੀ ਪਿੰਡ ਵਾਲੇ ਨੂੰ ਇਕੱਠੇ ਹੋ ਕੇ ਪੂਰੀ ਮਿਹਨਤ ਲਾ ਕੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਜੇ ਸਰਬਸੰਮਤੀ ਹੁੰਦੀ ਆ ਤੇ ਅਸੀਂ ਪਿੰਡ ਵਿੱਚ ਵੱਧ ਤੋਂ ਵੱਧ ਕਾਰਜ ਕਰਾਵਾਂਗੇ ਔਰ ਇਹ ਇੱਕ ਸਟਾਰਟਿੰਗ ਆ ਰਵੀ ਜੀ ਔਰ ਇਹਨਾਂ ਦੀ ਪੂਰੀ ਪੰਚਾਇਤ ਨੂੰ ਵੀ ਮੁਬਾਰਕਾਂ ਪਿੰਡ ਕੋਟਪਟੀਆਂ ਪਿੰਡ ਕੋਟਪਟੀਆਂ ਸਾਡੇ ਐਕਸਮੈਨ ਹਰਜੀਤ ਜੀ ਇਹਨਾਂ ਨੂੰ ਵੀ ਮੁਬਾਰਕਾਂ ਕੋਟਪਟੀਆਂ ਪੂਰੀ ਪੰਚਾਇਤ ਆਵੇ ਅਗਲੀ ਪੰਚਾਇਤ ਕੋਟ ਜਵਾਰ ਕੋਹਲੀ ਜਵਾਰ ਸਾਰਿਆਂ ਨੂੰ ਜਿੰਨੀ ਵੀ ਪੰਚਾਇਤਾਂ ਆਈਆਂ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ मंत्री साहब वालों बहुत बहुत मुबारक पिंड साहू चक पिंड साहू चक पिंड साहू चक ਅਗਲਾ ਪਿੰਡ ਮਜੀਰੀ ਰਾਜਪੂਤਾ ਇਹਨਾਂ ਨੂੰ ਵੀ ਬੇਨਤੀ ਕਰਦਾ ਆਪਣੀ ਪੰਚਾਇਤ ਲੈ ਕੇ ਅਗਿਆਨ ਬਹੁਤ-ਬਹੁਤ ਮੁਬਾਰਕਾਂ ਇਹ ਕੱਲ ਦੀ ਨਿਊਜ਼ ਕੱਲ ਦੇ ਪੇਪਰਾਂ 'ਚ ਇਹ ਪਿੰਡਾਂ ਦਾ ਨਾਮ ਬੱਜੇਗਾ ਬੱਜੇਗਾ ਪੂਰਾ ਕਿ ਇਹ ਲੋਕਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀਗਾ ਕਿ ਪਿੰਡ ਵਿੱਚ ਸਰਬਸੰਮਤੀ ਕਰਕੇ ਰਾਜ ਸਰਕਾਰ ਕੋਲੋਂ 5 ਲੱਖ ਦੇ ਰੂਪ ਵਿੱਚ ਇੱਕ ਇਨਾਮ ਪ੍ਰਾਪਤ ਕੀਤਾ ਔਰ ਆਪਣੇ ਪਿੰਡ ਵਿੱਚ ਇਹ ਜਿਹੜਾ ਫੈਸਲਾ ਲਗਾਣਗੇ ਹੁਣ ਮੈਂ ਹੁਣ ਮੈਂ ਬੇਨਤੀ ਕਰਦਾ ਸਾਡੇ ਪੰਜਾਬ ਦੇ ਵਜ਼ੀਰ ਕਦਰ ਮੰਤਰੀ ਲਾਲਚੰਦ ਗਟਾਰੂ ਜੱਜ ਜੀ ਜਿਨ੍ਹਾਂ ਨੂੰ ਤੁਸੀਂ ਸੁਣਨ ਲਈ ਕਾਫੀ ਧੀਰ ਤੋਂ ਇੰਤਜ਼ਾਰ ਕਰਦੇ ਪਏ ਸੀਗੇ ਬੇਨਤੀ ਕਰਦਾ ਹਾਂ ਵੀ ਆਪਣੇ ਪੰਜਾਬ ਸਾਡੇ ਨਾਲ ਸਾਂਝੇ ਕਰ। ਕਾਗਰਾ ਜਮ ਮੰਤਰੀ ਕਟਾਰੂ ਚੱਕ। ਕਾਗਰਾ ਜਮ ਮੰਤਰੀ ਕਟਾਰੂ ਚੱਕ। ਥੈਂਕ ਯੂ ਥੈਂਕ ਯੂ ਥੈਂਕ ਯੂ। ਬਹੁਤ-ਬਹੁਤ ਸ਼ੁਕਰੀਆ ਸਾਰੇ ਪਿੰਡ ਵਾਸੀਆਂ ਦਾ। ਅ ਤੇ ਜਨੀਆਂ ਵੀ ਪੰਚਾਇਤਾਂ ਅੱਜ ਇੱਥੇ ਆਈਆਂ ਨਾ ਸੱਤ ਪੰਚਾਇਤਾਂ ਜਿਨ੍ਹਾਂ ਨੂੰ ਅੱਜ 5-5 ਲੱਖ ਰੁਪਈਆ ਮਾਨਸਾ ਵੱਲੋਂ ਜਿਹੜਾ ਵਾਦਾ ਕੀਤਾ ਸੀ ਸਰਕਾਰ ਨੇ ਪੰਚਾਇਤੀ ਚੋਣਾਂ ਵੇਲੇ ਕਿ ਉਹ ਪਿੰਡ ਜਿਹੜੇ ਪਿੰਡ ਦੇ ਲੋਕ ਆਪਣੇ ਪਿੰਡ ਦੀ ਪੰਚਾਇਤ ਨੂੰ ਸਰਬਸੰਤੀ ਨਾਲ ਚੁਣਨਗੇ ਜਿੱਥੇ ਸਾਰੇ ਲੋਕ ਪਿੰਡ ਦੇ ਇੱਕ ਮੰਚ ਤੇ ਇਕੱਠੇ ਹੋਗੇ ਆਪਣੇ ਚੋ ਮੈਂਬਰ ਚੁਣ ਲੈਣਗੇ ਸਰਪੰਚ ਚੁਣ ਲੈਣਗੇ ਤੇ ਉਹਨਾਂ ਪਿੰਡਾਂ ਚ ਪੰਜਾਬ ਸਰਕਾਰ ਵੱਲੋਂ ਇੱਕ ਨਾਮ ਦੇ ਤੌਰ ਤੇ 5 ਲੱਖ ਰੁਪਇਆ ਹਰ ਪੰਚਾਇਤ ਨੂੰ ਦਿੱਤਾ ਜਾਵੇਗਾ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਪੰਚਾਇਤਾਂ ਨੂੰ ਬਣਿਆ 5 ਕੁ ਮਹੀਨੇ ਹੋਏ ਆ 4.5 5 ਮਹੀਨੇ ਤੇ ਕੁਝ ਲੋਕ ਇਹ ਸਵਾਲ ਵੀ ਕਰਦੇ ਸਨ ਮੈਨੂੰ ਵੀ ਜਿੱਦੇ ਸਰਵ ਸੰਤੀ ਨਾਲ ਪੰਚਾਇਤਾਂ ਬਣੀਆਂ ਸੀਗੀਆਂ ਤੇ ਲੋਕ ਇਹ ਸਮਝਦੇ ਸਨ ਵੀ ਪਹਿਲਾਂ ਵੀ ਇਹ ਐਲਾਨ ਹੁੰਦੇ ਸੀਗੇ ਕਿ ਸਰਵ ਸੰਤੀ ਵਾਲੀ ਪੰਚਾਇਤ ਨੂੰ ਪੈਸੇ ਮਿਲਣਗੇ ਪਰ ਉਹ ਵਾਸਤਵ ਚ ਮਿਲਦੇ ਨਹੀਂ ਸਨ ਤੇ ਲੋਕ ਇਹ ਸਮਝਦੇ ਸੀ ਸਵਾਲ ਕਰਦੇ ਹੁੰਦੇ ਸੀ ਵੀ ਉਹ 5 ਲੱਖ ਮਿਲੇਗਾ ਇੱਕ ਸਵਾਲੀਆ ਰੂਪ ਦੇ ਵਿੱਚ ਸੇ ਮੈਨੂੰ ਖੁਸ਼ੀ ਆ ਕਿ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਗਵਾਹੀ ਦੇ ਵਿੱਚ ਲੋਕਾਂ ਨਾਲ ਜਿਹੜਾ ਵੀ ਵਾਅਦਾ ਕੀਤਾ ਜਾਂਦਾ ਉਹ ਵਾਅਦਾ ਪੂਰਾ ਕਰਦੇ ਉਹ ਖਿਆਲੀ ਵਾਅਦਾ ਨਹੀਂ ਹੁੰਦਾ ਸੋਚ ਵਿਚਾਰ ਕੇ ਸਮਝ ਕੇ ਜਿਹੜਾ ਕੀਤਾ ਗਿਆ ਵਾਅਦਾ ਉਹਨੂੰ ਨੇਪਰੇ ਚਾੜਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਤੇ ਜਿਹੜਾ ਵਾਅਦਾ ਤੁਸੀਂ ਕੇਵਲ ਲੋਕਾਂ ਨੂੰ ਠੱਗਣ ਲਈ ਕਹਿ ਲੋ ਕਰਦੇ ਹੋ ਜਾਂ ਲੋਕਾਂ ਨਾਲ ਮਜਾਕ ਦੇ ਤੌਰ ਤੇ ਕਰਦੇ ਹੋ ਉਹ ਫਿਰ ਵਾਦੇ ਕਦੀ ਵੀ ਪੂਰੇ ਨਹੀਂ ਹੁੰਦੇ ਸੋ ਅੱਜ ਮੈਨੂੰ ਖੁਸ਼ੀ ਹੈ ਕਿ ਇਹਦੀ ਸ਼ੁਰੂਆਤ ਹੋਈ ਆ 3034 ਪੰਚਾਇਤਾਂ ਪੰਜਾਬ ਦੇ ਵਿੱਚ 3034 ਪੰਚਾਇਤਾਂ ਜਿਹੜੀਆਂ ਸਰਵਸਭਦੀਆਂ ਚੁਣੀਆਂ ਗਈਆਂ ਤੇ ਉਹਦੇ ਵਿੱਚੋਂ ਅੱਧ ਵੱਡਾ ਹਿੱਸਾ ਪੰਚਾਇਤਾਂ ਦਾ ਜਿਹਦੀ ਸ਼ੁਰੂਆਤ ਹੋਈ ਆ ਆਨ ਵਾਲੇ ਦਿਨਾਂ 'ਚ ਜਿਹੜੀਆਂ ਬਾਕੀ ਰੰਦੀਆਂ ਪੰਚਾਇਤਾਂ ਉਹਨਾਂ ਨੂੰ ਵੀ ਇਸ ਗੱਲ ਦਾ ਯਕੀਨ ਹੋ ਗਿਆ ਵੀ ਭਾਈ ਨਹੀਂ ਸਾਨੂੰ ਵੀ ਮਿਲਣਗੇ ਕਿਉਂਕਿ ਸ਼ੁਰੂਆਤ ਹੋ ਗਈ ਹੈ। ਔਰ ਨਾਲ ਦੀ ਨਾਲ ਅੱਜ 7 ਪੰਚਾਇਤਾਂ 35 ਲੱਖ ਰੁਪਏ ਅੱਜ ਜਿਹੜਾ ਤੇ ਮੈਂ ਸਮਝਦਾ ਵੀ ਇਹ ਉਹਨਾਂ ਲੋਕਾਂ ਨੂੰ ਵੀ ਇੱਕ ਉਹਨਾਂ ਲੋਕਾਂ ਦੀ ਵੀ ਇੱਕ ਸਨਮਾਨ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਸਰਵਸੰਧੀਆਂ ਕੀਤੀਆਂ ਆਪਣੇ ਆਪਣੇ ਪਿੰਡਾਂ 'ਚ ਤੇ ਆਨ ਵਾਲੇ ਸਮੇਂ 'ਚ ਲੋਕ ਇਹ ਕਹਿਣਗੇ ਵੀ ਨਹੀਂ ਭਾਈ ਭਗਵੰਤ ਮਾਨ ਜੀ ਦੀ ਸਰਕਾਰ ਨੇ ਵਾਦਾ ਕੀਤਾ ਹੀ ਉਹ ਵਾਦਾ ਨਵਾਇਆ ਉਹਨਾਂ ਨੇ ਹੋਰ ਸਰਸਮਤੀਆਂ ਹੋਣਗੀਆਂ ਸਰਸਮਤੀਆਂ ਜਿੱਥੇ ਹੁੰਦੀਆਂ ਉੱਥੇ ਝਗੜੇ ਨਹੀਂ ਹੁੰਦੇ ਲੜਾਈਆਂ ਨਹੀਂ ਹੁੰਦੀਆਂ ਅਮਨ ਮਾਰ ਨਾਲ ਲੋਕੀ ਰਹਿ ਕੇ ਆਪਣੀ ਪੰਜਾਬ ਚੋਣ ਲੈਂਦੇ ਆ ਤੇ ਨਾਲ ਇਹ ਵੀ ਆ ਵੀ ਇਹ ਜਿਹੜਾ 5 ਲੱਖ ਰੁਪਈਆ ਇਹ ਪਿੰਡ ਦੇ ਸਰਪੰਚ ਕਿਸੇ ਵੀ ਕੰਮ ਚਲਾ ਸਕਦੇ ਆ ਭਾਵੇਂ ਉਹ ਇੰਟਰਲੌਕ ਟਾਈਲ ਲਾਣ ਭਾਵੇਂ ਸ਼ਮਸ਼ਾਨ ਘਾੜ ਚ ਲਾਣ ਭਾਵੇਂ ਜਾਂਚ ਘਾਰ ਚ ਬਣਾਣ ਜਿਹੜੀ ਕੋਈ ਵੀ ਕੰਮ ਜਿਹੜਾ ਪਿੰਡ ਦੇ ਲੋਕਾਂ ਨੂੰ ਅ ਮਤਲਬ ਲੁੜਿੰਦਾ ਇਹ 5 ਲੱਖ ਰੁਪਈਆ ਤੁਸੀਂ ਉੱਥੇ ਖਰ ਸਕਦੇ ਹੋ ਇਹਦੇ ਤੇ ਕੋਈ ਪਾਬੰਦੀ ਨਹੀਂ ਹੈ ਕਿ ਤੁਸੀਂ ਇਹ ਖਾਸ ਕੰਮ ਤੇ ਇਹ ਪੈਸੇ ਜਿਹੜੇ ਆ ਲਾਣੇ ਆ ਸੋ ਇਹ ਪੰਚਾਇਤਾਂ ਤਿਆ ਕਰਨਗੇ ਵੀ ਕਿਹੜੀ ਪਿੰਡ ਦੇ ਵਿੱਚ ਉਹਨਾਂ ਦੀ ਲੋੜ ਆ ਨੰਬਰ ਇੱਕ ਤੇ ਆ ਨਾਲ ਇੱਕ ਗੱਲ ਹੋਰ ਵੀ ਕੱਲ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਆ ਕਿ ਹਰੇਕ ਸਰਪੰਚ ਨੂੰ ਹਰੇਕ ਸਰਪੰਚ ਨੂੰ 2000 ਰੁਪਏ ਮਹੀਨੇ ਦਾ ਉਹਨੂੰ ਮਾਨ ਪੱਤਾ ਮਿਲੇਗਾ 2000 ਰੁਪਏ ਮਹੀਨੇ ਦਾ ਮਾਨ ਪੱਤਾ ਮਿਲੇਗਾ ਉਹਨਾਂ ਦੇ ਇਹ ਐਲਾਨ ਪਹਿਲਾਂ ਵੀ ਹੁੰਦੇ ਸਨ ਪਹਿਲਾਂ ਵੀ ਵਾਅਦੇ ਹੁੰਦੇ ਸਨ ਮੈਂ ਪਿਛਲੇ 28 ਸਾਲਾਂ ਤੋਂ ਲਗਾਤਾਰ ਪੰਚਾਇਤ ਦੇ ਵਿੱਚ ਹੁਣ ਵੀ ਮੇਰੀ ਵਾਈਫ ਸਰਪੰਚ ਹੈ ਤੇ ਇਹ ਅਸੀਂ ਘਾਟ ਹੀ ਦੇਖਿਆ ਹੁੰਦਾ ਵੀ ਐਲਾਨ ਹੁੰਦੇ ਆ ਪਰ ਪੈਸੇ ਮਿਲਦੇ ਨਹੀਂ ਸੋ ਇਹ 2000 ਰੁਪਿਆ ਵੀ ਮਿਲੇਗਾ ਤੇ ਅਦੋਂ ਤੋਂ ਮਿਲੇਗਾ ਜਦੋਂ ਦੀਆਂ ਪੰਚਾਇਤਾਂ ਬਣੀਆਂ ਨੇ ਜਨਨ ਕਿ 5 ਮਹੀਨੇ ਪਿਛੋਂ ਤੋਂ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਕੱਲਾ ਕੱਲਾ ਵਾਦਾ ਲੋਕਾਂ ਨਾਲ ਕੀਤਾ ਉਹਨਾਂ ਵਾਦਿਆਂ ਤੇ ਉਹ ਪੂਰਾ ਜੋਰ ਲਾ ਕੇ ਉਹਨੂੰ ਲਾਗੂ ਕਰ ਰਹੀ ਹੈ ਤੇ ਮੈਨੂੰ ਖੁਸ਼ੀ ਆ ਕਿ ਅੱਜ ਮੈਂ ਜਿਸ ਰੋਡ ਤੋਂ ਲੰਘ ਕੇ ਆਇਆ ਰਾਜਪੁਰੇ ਵਾਲੇ ਪਿੰਡ ਤੋਂ ਸ਼ੁਰੂ ਕਰ ਲੋ نیشنل ਹਾਈਵੇ ਤੋਂ ਫਾਟਕ ਆ ਗਿਆ ਤੇ ਮੇਰੇ ਖਿਆਲ ਇਹ ਆ ਕਿ 900 ਮੀਟਰ ਜਿਹੜਾ ਉਹ ਪਹਿਲੀ ਵਾਰੀ ਹੋਣਾ ਕਿ ਪਿੰਡਾਂ ਦੇ ਵਿੱਚ ਕੰਕਰੀਟ ਦੀਆਂ ਸੜਕਾਂ ਬਣਨ ਲੱਗੀਆਂ ਪਹਿਲੀ ਵਾਰ 900 ਮੀਟਰ ਆ ਮੇਰੇ ਖਿਆਲੋ ਲਗਭਗ ਕਿਲੋਮੀਟਰ ਜਿਹੜੀ 18 ਫੁੱਟ ਚੌੜੀ ਆ ਤੇ ਇਹ ਸੜਕ ਕਈ ਚਿਰ ਨਹੀਂ ਟੁੱਟਣੀ ਦੂਸਰੀ ਗੱਲ ਅਸੀਂ ਵੀ ਇਹ ਗੱਲ ਕਹਨੇ ਆ ਠੇਕੇਦਾਰਾਂ ਨੂੰ ਕੀ ਭਾਈ ਅਸੀਂ ਇਹਦੇ ਵਿੱਚੋਂ ਕੁਝ ਨਹੀਂ ਲੈਣਾ ਅਸੀਂ ਕੋਈ ਇਹ ਤੋਂ ਹਿੱਸੇ ਨਹੀਂ ਲੈਣੇ ਸਾਡਾ ਹਿੱਸਾ ਲੋਕਾਂ ਦੇ ਦੁੱਖ ਦਿਲਦਰਾਂ ਨੂੰ ਦੂਰ ਕਰਨ ਦੇ ਵਿੱਚ ਆ ਤੇ ਵਧੀਆ ਮਟੀਰੀਅਲ ਲਾਓ ਵਧੀਆ ਕੰਮ ਕਰੋ ਸੋ ਲਗਾਤਾਰ ਪਿੰਡਾਂ ਦੇ ਵਿਕਾਸ ਦਾ ਸਵਾਲ ਹੈ ਮੈਂ ਜਦੋਂ ਮਹੀਨਾ ਕੋ ਪਹਿਲੋ ਇਸ ਪਿੰਡ 'ਚ ਆਇਆ ਸੀਗਾ ਤੇ ਮੈਨੂੰ ਕਪਲ ਨੇ ਤੇ ਬਾਕੀ ਸਾਰੇ ਪਿੰਡ ਦੇ ਸਾਥੀਆਂ ਨੇ ਇਹ ਗੱਲ ਕਹੀ ਸੀ ਕਿ ਸਾਡੇ ਪਿੰਡ ਜਾਂਚ ਕਰਨੇ ਆ ਕੋਈ ਦੁੱਖ ਸੋ ਕਰਨਾ ਹੋਵੇ ਤੇ ਉੱਥੇ ਇੱਕ ਦੂਜੇ ਵਾਲ ਦੇਖਣੇ ਪੈਂਦਾ ਵੀ ਕਿਹਦਾ ਵੇੜਾ ਵੱਡਾ ਕਿੱਥੇ ਭਾਲੀਏ ਕਿੱਥੇ ਕੀ ਕਰੀਏ ਤੇ ਮੈਂ ਐਲਾਨ ਕਰਕੇ ਗਿਆ ਹੀ ਮੇਰੇ ਖਿਆਲ ਇਸ ਪਿੰਡ ਨੂੰ ਜਿਹੜਾ ਅਸੀਂ ਪਾਇਆ ਹੋਇਆ ਨਹੀਂ ਪਾਇਆ ਹੋਇਆ ਸਮਤੀ ਦੇ ਪੈਸਿਆਂ ਚੋਂ ਇੱਕ ਵਧੀਆ ਜਿਹੜਾ ਉਹ ਜਿਹੜੀ ਜਗ੍ਹਾ ਤੁਹਾਡੇ ਪਿੰਡ ਵੜਦੇ ਹੀ ਮੈਂ ਇਹ ਕਿਹਾ ਸੀਗਾ ਵੀ ਉਹਨੂੰ ਘਟੋ ਘਟ 10-20 ਲੱਖ ਰੁਪਏ ਦਾ ਪ੍ਰੋਜੈਕਟ ਜਿਹੜਾ ਬਣਾਓ ਇੱਕ ਵਧੀਆ ਜਾਂਚ ਕਰ ਤੁਹਾਡੇ ਪਿੰਡ ਦੇ ਵਿੱਚ ਬਣੇ ਤਾਂ ਜੋ ਉਥੇ ਕੋਈ 100 200 400 ਬੰਦਾ ਬਹਿ ਕੇ ਆਪਣਾ ਦੁੱਖ ਸੁੱਖ ਪਿੰਡ ਦਾ ਕਰ ਸਕੇ ਸੋ ਲਗਾਤਾਰ ਲੱਗੇ ਆ ਬਸ ਅੱਜ ਮੈਂ ਫੇਰ ਦੁਬਾਰਾ ਜਿਹੜੀ ਚਟਪਟ ਬਣੀ ਨੂੰ ਸੜਕ ਗਈ ਆ ਚੌਖਾੜੀ ਤੋਂ ਤੁਸੀਂ ਜੰਦੇ ਹੋ ਹਰ ਵਾਰ ਅ ਸਿਵਰਾਤਰੀ ਦੇ ਤੇ ਸੜਕ ਛੋਟੀ ਸੀਗੀ ਉਹਨਾਂ 10 ਫੁੱਟ ਤੋਂ 16 ਫੁੱਟ ਸੜਕ ਬਣਾਤੀ ਆ ਉਹਦਾ ਅੱਜ ਮੈਂ ਉਦਘਾਟਨ ਕਰਕੇ ਆ ਕੰਮ ਦਾ ਉਹ ਲਾ ਕੇ ਆ ਹੁਣ ਉਹ ਚੌੜੀ ਸੜਕ ਬਣੇਗੀ ਸੋ ਲਗਾਤਾਰ ਜਿਹੜਾ ਕੰਮ ਤੇ ਕਰ ਰਹੇ ਆ ਤੁਹਾਡੇ ਲਾਗੇ ਭੀਮਪਰ ਤੋਂ ਭੀਮਪਰ ਤੋਂ ਫਰੀਦਾਨਗਰ ਇਹ ਸਰਨੇ ਵਾਲਾ ਜਿਹੜਾ ਰੋਡ ਆ ਇਹ ਕਈ ਸਾਲ ਪਹਿਲੇ ਬਣਿਆ ਸੀ ਕਈ ਸਾਲ ਪਹਿਲੇ ਲੋਕਾਂ ਨੇ ਉੱਥੇ ਆਣਾ ਜਾਣਾ ਸਾੜਤਾ ਸੀਗਾ ਤੇ ਕੰਮ ਲੱਗਿਆ ਹੋਇਆ ਬੜੀ ਜੋਰ ਸ਼ੋਰ ਦੇ ਨਾਲ ਵਧੀਆ ਸੜਕ ਬਣ ਰਹੀ ਆ ਦੋ ਤਨਾ ਮੀਨਿਆਂ ਨੂੰ ਜਾ ਕੇ ਚੱਕ ਜਰੂਰ ਕਰਿਓ ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ ਵੀ ਵਾਕਿਆ ਕੋਈ ਸਰਕਾਰ ਆਈ ਹੈ ਕੋਈ ਚੰਗਾ ਕੰਮ ਕੀਤਾ ਸੋ ਲਗਾਤਾਰ ਕਰਦੇ ਆ ਇਹ ਸਾਡਾ ਵਾਦਾ ਵੀ ਆ ਤੁਹਾਡੇ ਨਾਲ ਸੋ ਬਸ ਮੈਂ ਇਹਨਾਂ ਬੇਨਤੀਆਂ ਦੇ ਨਾਲ ਤੁਹਾਡਾ ਸ਼ੁਕਰੀਆ ਅਦਾ ਕਰਦਾ ਉਹਨਾਂ ਪਿੰਡਾਂ ਦਾ ਵਿੱਚ ਆਮਾ ਦਾ ਕਿ ਜਿਹੜਾ ਨੇ ਸਰਬਸੰਦੀ ਦਾ ਪੰਚਾਇਤ ਚੁਣੀ ਇੱਕ ਜੰਗ ਮੁੰਡਾ ਤੁਸੀਂ ਪਿੰਡ ਦਾ ਸਰਪੰਚ ਬਨਾਇਆ ਉਹਨੂੰ ਪਿੰਡ ਦਾ ਜ਼ਿਮਾ ਸੌਪਿਆ ਔਰ ਮੈਂ ਸਮਝਦਾ ਕਿ ਉਸ ਟੱਬਰ ਲਈ ਵੀ ਉਸ ਖਾਨਦਾਨ ਲਈ ਵੀ ਇਹ ਬੜਾ ਵੱਡਾ ਮਾਣ ਹੁੰਦਾ ساری ਜ਼ਿੰਦਗੀ ਦੇ ਲਈ ਕਿ ਇੱਕ ਪਿੰਡ ਦੇ ਵਿੱਚੋਂ ਕੋਈ ਲੋਕ ਉਹਨੂੰ ਸਰਪੰਚ ਸਰਉ ਸੰਧੀ ਦਾ ਚੁਣਨਾ ਸੋ ਚੰਗੇ ਕੰਮ ਸਾਰੇ ਕਰਦੇ ਆ ਚਾਹੇ ਪਿੰਡ ਪਟੋਏ ਦੇ ਸਰਪੰਚ ਬੈਠੇ ਆ ਮੇਰੇ ਖਿਆਲ 25 ਸਾਲ ਤੋਂ ਲਗਾਤਾਰ ਸਰਪੰਚ ਨੇ ਅ ਬੰਧੀਰੀ ਰਾਜਪੂਤਾਂ ਤੋਂ ਆਪਣੇ ਜੰਗ ਮੁੰਡਾ ਸਰਪੰਚ ਬਣਿਆ ਕਿੱਥੇ ਲਵਲੀ ਅ ਅੱਜ ਇਹ ਵੀ ਸਰਉ ਸੰਧੀ ਦਾ ਬਣਿਆ ਉਹ ਵੇਖੋ ਸਾਹਮਣੇ ਤੁਹਾਡੇ ਸੋ ਸਾਹੂ ਚੱਕ ਤੋਂ ਸਾਡੀ ਭੈਣ ਜੀ ਸਰਪੰਚ ਬਣੀ ਆ ਕੋਟ ਭਟੀਆਂ ਤੋਂ ਸਾਬਕਾ ਸੈਨਿਕ ਅਜੇ ਥੋੜੇ ਦਿਨ ਪਹਿਲਾਂ ਰਿਟਾਇਰ ਆਇਆ ਆਂਦੇ ਲੋਕਾਂ ਨੇ ਪਿੰਡ ਦਾ ਸਰਪੰਚ ਉਹ ਵੀ ਸਰਵ ਸੰਮਤੀ ਦੇ ਨਾਲ ਬਣਾਇਆ ਸੋ ਰਵੀ ਇਹ ਵੀ ਇਹ ਵੀ ਅਜੇ ਰਿਟਾਇਰ ਆਇਆ ਹੀ ਆ ਕਿੱਥੇ ਆ ਤੇ ਇਹਨੂੰ ਵੀ ਲੋਕਾਂ ਨੇ ਆਂਦਿਆ ਸਰਵ ਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ ਅੱਜ ਸਵਾਲੀ ਦਾ ਔਰ ਇੱਕ ਆਪਣਾ ਕੋਟਲੀ ਜ਼ਵਾਰ ਤੋਂ ਮਾਸਟਰ ਜੀਓ ਸਾਹਮਣੇ ਬੈਠੇ ਆ ਇਹਨਾਂ ਨੂੰ ਬਣਾਇਆ ਸੋ ਲਗਾਤਾਰ ਬਾਕੀ ਪੰਜਾਬੀਆਂ ਨੂੰ ਜਿਹੜਾ ਇਸ ਪਾਸੇ ਤੇ ਮੈਂ ਤੁਹਾਨੂੰ ਹੋਰ ਇੱਕ ਗੱਲ ਕਹਾਂ ਵੀ ਕੱਲ ਪੰਜਾਬ ਦੀ ਕੈਬਨਿਟ ਨੇ ਮਾਨ ਸਾਹਿਬ ਨੇ ਇੱਕ ਵੱਡਾ ਫੈਸਲਾ ਕੀਤਾ ਕੱਲ ਕਿ ਹਰੇਕ ਹਲਕੇ ਨੂੰ ਪੰਜਾਬ ਦੇ 117 ਹਲਕੇ ਆ ਹਰੇਕ ਹਲਕੇ ਨੂੰ 5-5 ਕਰੋੜ ਰੁਪਈਆ ਉਹਨਾਂ ਨੇ ਐਲਾਨ ਕੀਤਾ ਕੱਲ ਜਿਹੜਾ ਮਿਲੇਗਾ ਯਾਨੀ ਇਹ ਪਹਿਲੀ ਵਾਰ ਇਤਿਹਾਸ ਚ ਹੋ ਗਿਆ ਐਮਪੀ ਲੈਂਡ ਫੰਡ ਹੁੰਦੇ ਸੀ ਕਿ ਐਮਪੀ ਨੂੰ ਮਿਲਦਾ ਸੀ 5 ਕਰੋੜ ਰੁਪਇਆ ਸਾਲ ਦਾ ਇਹ ਕੇਜਰੀਵਾਲ ਜੀ ਦੀ ਮਤਲਬ ਜਿਹੜੀ ਆ ਦੋ ਦ੍ਰਿਸ਼ਟੀ ਕਹ ਲਓ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੁੱਖ ਮੰਤਰੀ ਜੀ ਪਹਿਲੀ ਵਾਰ ਆ ਕਿ ਪੰਜਾਬ ਦੇ ਵਿੱਚ ਕਿ ਐਮ ਐਲ ਏ ਨੂੰ 5-5 ਕਰੋੜ ਰੁਪਇਆ ਪਿੰਡਾਂ ਦੇ ਡਿਵੈਲਪਮੈਂਟ ਨੂੰ ਲੱਗਾ ਉਹਦੇ ਵਿੱਚ ਅਸੀਂ ਨੌਜਵਾਨਾਂ ਨੂੰ ਖੇਡਾਂ ਨਹੀਂ ਕਿੱਟਾਂ ਦਵਾਂਗੇ ਜਿਹੜੇ ਮਹਿਲਾਵਾਂ ਨੂੰ ਦਵਾਂਗੇ ਉਹਦੇ ਲਈ ਮਹਿਲਾ ਮੰਡਲ ਤੇ ਜਿਹੜੇ ਕੋਈ ਉਹਨਾਂ ਨੇ ਕੋਈ ਵਰਤਨ ਲੈਣੇ ਆ ਕਿਸੇ ਨੂੰ ਕੋਈ ਸਮਾਨ ਬਣਾਣਾ ਬੇਸਿਕ અમારી ਪਿੰਡਾਂ ਦੇ ਨੂੰ 5 ਕਰੋੜ ਰੁਪਈਆ ਇਹ ਵੀ ਸ਼ੁਰੂਆਤ ਨਹੀਂ ਦੀ ਹੋ ਗਈ ਆ ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਅਸੀਂ ਬੜੇ ਸਧਾਰਨ ਪਰਿਵਾਰਾਂ ਚੋਂ ਆ ਤੁਸੀਂ ਵੱਡਾ ਸਾਨੂੰ ਉਹਦਾ ਦਿੱਤਾ ਵੱਡਾ ਜਮਾ ਦਿੱਤਾ ਸੋ ਇਹ ਰੋਡ ਵੀ ਤੁਹਾਡੀ ਮਨਜ਼ੂਰ ਹੋ ਗਈ ਹੈ ਜਿਹੜੀ ਬਾਕੀ ਬਥਵਾਲਾ ਚੱਕ ਤੋਂ ਆ ਪਰੇ ਆ ਜਿਹੜੀ ਮਤਲਬ ਰਾਜਪੁਰੇ ਦੇ ਤੋਂ ਗਈ ਹੈ ਸਮਰਾਲੇ ਨੂੰ ਇਹ ਸਾਰੀਆਂ ਰੋੜਾਂ ਮਨਜ਼ੂਰ ਹੋ ਗਈਆਂ ਨੇ ਬਹੁਤ ਜਲਦੀ ਨਾਲ ਕੰਮ ਲੱਗਣਗੇ ਤੁਹਾਡਾ ਸਭ ਦਾ